ਸਾਡੇ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਅੱਜ ਦੇ ਟੂਰਨਾਮੈਂਟ ਦੇ ਲਈ ਹੈ।
ਸਾਡੇ ਬੜੇ ਸਤਿਕਾਰਯੋਗ ਬਾਬਾ ਹਰਜਿੰਦਰ ਪ੍ਰਕਾਸ਼ ਜੀ ਸੂਬਾ, ਸੂਬਾ ਬਾਬਾ ਜੀ ਦੇ ਸਪੁੱਤਰ ਮਨਿੰਦਰ ਬੈਂਸ ਸਾਡਾ ਵੀਰ, ਉਹ ਵੀ ਕਹਿੰਦੇ ਸਾਡੇ ਕੋਲ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ ਹੈ। ਵੱਡੇ ਭਾਈ ਦਾ ਬਹੁਤ ਬਹੁਤ ਧੰਨਵਾਦ। ਮੈਚ ਸ਼ੁਰੂ ਹੋਣ ਜਾ ਰਿਹਾ ਹੈ। ਪਹਿਲੀ ਕਬੱਡੀ ਕਿਸ ਖਿਡਾਰੀ ਦੇ ਹਿੱਸੇ ਦੇ ਵਿੱਚ ਹੈ ਮੇਰੇ ਵੀਰੋ?
ਪਹਿਲੀ ਰੇਡ 56ਵੇਂ ਸਾਲ ਦੇ ਘਰਾਚੋਂ ਦੇ ਮੇਲੇ ਦੀ ਖੇਡ ਮੈਦਾਨ ਦੇ ਵਿੱਚ ਪੈ ਰਹੀ ਹੈ। 61,111 ਚੈਂਪੀਅਨ ਟੀਮ ਦੇ ਲਈ ਪਹਿਲਾ ਪ੍ਰਾਈਜ਼ ਹੈ। ਹੁਣ ਗਰਾਊਂਡ ਖਾਲੀ ਕਰ ਦਿਓ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਕਬੱਡੀ ਦੇ ਪ੍ਰੇਮੀਆਂ ਨੂੰ ਫਾਈਨਲ ਵੇਖ ਲੈਣ ਦਿਓ। ਔਰ ਦੂਜਾ ਪ੍ਰਾਈਜ਼ ਕਹਿੰਦੇ ਮੇਰੇ ਵੀਰੋ 61,111 ਹੈ, ਪਹਿਲਾ 81,111 ਹੈ ਤੇ ਬੈਸਟਾਂ ਦੇ ਲਈ 31-31 ਹਜ਼ਾਰ ਹੈ। ਘਰਾਚੋਂ ਦੇ ਮੇਲੇ ਦਾ ਫਾਈਨਲ ਹੋ ਗਿਆ ਸ਼ੁਰੂ ਮੇਰੇ ਵੀਰੋ। ਇੱਕ ਪਾਸੇ ਘਰਾਚੋਂ ਹੈ ਤੇ ਦੂਜੇ ਪਾਸੇ ਵੇਖਦੇ ਆ ਜ਼ਿਲ੍ਹਾ ਲੁਧਿਆਣੇ ਦੇ ਸਮਰਾਲੇ ਇਲਾਕੇ ਦੇ ਮਾਨਕੀ ਪਿੰਡ ਦਾ ਗੋਪੀ ਆਲਮਗੀਰ ਦੀ ਟੀਮ ਦੇ ਲਈ ਕੋਸ਼ਿਸ਼ ਕਰਦਾ ਹੋਇਆ ਹੈ। ਸਿਕੰਦਰ ਪਹਿਲਵਾਨ ਦਾ ਪੋਤਰਾ ਆ ਗਿਆ ਹੈ। ਜਗਦੀਸ਼ ਸਿੰਘ, ਕਰਦੇ ਚਰਚਾ ਛੋਟੇ ਵੀਰ।
ਲਓ ਸਾਹਮਣੇ ਕਹਿੰਦੇ ਕਬੱਡੀ ਪਾਉਣ ਲਈ ਜਸ਼ਨ ਆ ਗਿਆ ਮੇਰੇ ਵੀਰੋ ਆਲਮਗੀਰੀਆ। ਬਾਬਾ ਹਰਜਿੰਦਰ ਪ੍ਰਗਾਜੀ ਸੂਬਾ ਬਾਬਾ ਜੀ ਨੂੰ ਬੇਨਤੀ ਹੈ ਵੀ ਉਹ ਪਲੀਜ਼ ਕਿਰਪਾ ਕਰਕੇ ਮੈਦਾਨ ਦੇ ਵਿੱਚ ਆਉਣ। ਬਾਬਾ ਸੂਬਾ ਜੀ ਨੂੰ ਬੇਨਤੀ ਹੈ, ਉਹ ਪ੍ਰਧਾਨ ਜੋਨੀ ਜੀ ਨਾਲ ਸੰਪਰਕ ਕਰਨਗੇ। ਐਨ ਕਹਿੰਦੇ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲਓ ਕਹਿੰਦੇ ਆਲਮਗੀਰੀਆ ਜਸ਼ਨ ਹੈ, ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਹੁਣ ਚਾਰ ਜਾਫੀ ਨੇ, ਆਓ ਚਾਰੇ ਜਾਫੀ ਕਹਿੰਦੇ ਸਿਰੇ ਦੇ ਮੇਰੇ ਵੀਰੋ। ਇੱਕ ਪਾਸੇ ਸੀਪਾ ਥਾਂਦੇਵਾਲੀਆ, ਆ ਕਹਿੰਦੇ ਸੂਰੇ ਵਾਲੀਆ ਗਗਨ, ਆਓ ਸੂਰੇ ਵਾਲੀਆ ਗਗਨ।
ਓ ਸੂਰੇ ਵਾਲੀਆ, ਸੂਰੇ ਵਾਲੀਆ, ਸੂਰੇ ਵਾਲੀਆ ਗਗਨ ਤੇ ਜਸ਼ਨ ਆਲਮਗੀਰੀਆ ਪੁਆਇੰਟ ਜੋੜ ਗਿਆ ਹੈ। ਆ ਕੁਲਜੀਤਾ ਹੈ, ਇਹਦੀਆਂ ਗੱਲਾਂ ਨਿਊਜ਼ੀਲੈਂਡ ਦੀਆਂ ਖੇਡ ਮੈਦਾਨਾਂ ਦੇ ਵਿੱਚ ਹੋਈਆਂ। ਆਹ ਕੁਲਜੀਤਾ ਘਰਾਚੋਂ ਵਾਲਾ ਕਬੱਡੀ ਪਾਉਣ ਦੇ ਲਈ ਵਧ ਗਿਆ ਮੇਰੇ ਵੀਰੋ। ਇੱਕ ਪਾਸੇ ਪ੍ਰਤਾਪ ਕੜਿਆਣੇ ਵਾਲਾ ਹੈ, ਦੂਜੇ ਪਾਸੇ ਗੋਪੀ ਮਾਨਕੀ ਵਾਲਾ ਹੈ, ਨਾਲ ਜਤਿੰਦਰ ਤੇ ਗੁਰਵਿੰਦਰ ਦੋ ਜਾਫੀ ਤਿਆਰ ਹੈ। ਔਰ ਧਰਤੀ ਆਲਮਗੀਰ ਪਿੰਡ ਦੀ ਹੈ, ਜ਼ਿਲ੍ਹਾ ਲੁਧਿਆਣਾ ਹੈ। ਸੰਗਰੂਰ ਦੇ ਘਰਾਚੋਂ ਪਿੰਡ ਦੇ ਕੁਲਜੀਤੇ ਦੀ ਟੱਕਰ ਪ੍ਰਤਾਪ ਕੜਿਆਣੇ ਦੇ ਨਾਲ ਪਈ ਹੋਈ ਹੈ, ਜ਼ਿਲ੍ਹਾ ਲੁਧਿਆਣਾ, ਉਹ ਪਿੰਡ ਕੜਿਆਣਾ। ਇੱਕ ਪਾਸੇ ਕੁਲਜੀਤਾ ਉੱਡ ਗਿਆ, ਉੱਡ ਗਿਆ।
ਆਓ ਕੁਲਜੀਤਾ, ਕੁਲਜੀਤਾ ਉੱਡ ਗਿਆ ਮੇਰੇ ਵੀਰੋ, ਨੰਬਰ ਲੈ ਕੇ ਭੱਜ ਗਿਆ, ਆਪਣੀ ਟੀਮ ਦੇ ਲਈ ਅੰਕ ਦਾ ਵਾਧਾ ਕਰਦਾ ਹੋਇਆ। ਅਗਲੀ ਰੇਡ ਇਸ ਵੇਲੇ ਕਹਿੰਦੇ ਜਸ਼ਨ ਆ ਗਿਆ ਆਲਮਗੀਰੀਆ। ਆਓ ਕਹਿੰਦੇ ਪਹਾੜ ਜਿੱਡਾ ਗੱਭਰੂ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਤਿਆਰ ਹੈ। ਹੁਣ ਦੂਜੇ ਪਾਸੇ ਚਾਰ ਜਾਫੀ ਨੇ, ਕਹਿੰਦੇ ਘਰਾਚੋਂ ਪਿੰਡ ਖੇਡ ਰਿਹਾ ਹੈ ਤੇ ਘਰਾਚੋਂ ਦੀਆਂ ਖੇਡਾਂ। ਆਓ ਸਾਹਮਣੇ ਚਾਰ ਜਾਫੀਆਂ ਦੇ ਵਿੱਚੋਂ ਕੌਣ ਇਸ ਵੇਲੇ ਬੱਲੇ ਬੱਲੇ ਕਰਵਾਵੇਗਾ?
ਆਹ ਮੇਲਾ ਘਰਾਚੋਂ ਦੇ ਵਿੱਚ ਚੱਲਦਾ, ਜਸ਼ਨ ਆਲਮਗੀਰੀਆ ਕਬੱਡੀ ਪਾ ਰਿਹਾ ਹੈ। ਘਰਾਚੋਂ ਵਾਲੇ ਮੁੰਡੇ ਫੜਾਂ ਮਾਰਦੇ ਨਾ ਫੋਕੀਆਂ, ਥਾਂ ਥਾਂ ਤੇ ਮਿੱਤਰਾਂ ਨੇ ਗੁੱਲ ਮੇਖਾਂ ਠੋਕੀਆਂ। ਅੱਜ ਤੇ ਜੌਨੀ ਪ੍ਰਧਾਨ ਦੇ ਯਾਰਾਂ ਨੇ ਐਨ ਪੱਕੀਆਂ ਕੰਧਾਂ 'ਚ ਗੁੱਲ ਮੇਖਾਂ ਲਾ ਦਿੱਤੀਆਂ। ਓਏ ਗਗਨ ਸੂਰੇ ਵਾਲੀਆ, ਓਏ ਜਸ਼ਨ ਆਲਮਗੀਰੀਆ ਮੇਰੇ ਵੀਰੋ, ਪੁਆਇੰਟ ਕਹਿੰਦੇ ਆਲਮਗੀਰ ਦੀ ਟੀਮ ਦੇ ਲਈ ਕਰ ਗਿਆ ਹੈ। ਅਗਲੀ ਕਬੱਡੀ ਕੈਲਰਮ ਵਾਲਾ,
ਆਓ ਸਾਹਮਣੇ ਰਵੀ ਆ ਗਿਆ। ਇਹ ਆ ਕਹਿੰਦੇ ਕੈਲਰ ਵਾਲਾ ਰਵੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਹੁਣ ਵੇਖਣਾ ਵੀ ਚਾਰਾਂ ਜਾਫਿਆਂ ਦੇ ਵਿੱਚੋਂ ਆਹ ਗੋਪੀ ਮਾਣਕੀ ਵਾਲਾ, ਉਹ ਗੋਪੀ ਮਾਣਕੀ ਵਾਲਾ, ਉਹ ਮਾਣਕੀ ਵਾਲਾ ਗੋਪੀ ਬੈਸਟ ਵਾਲਾ ਜੱਫਾ ਲਾਉਣ ਲੱਗਿਆ।
ਓਏ ਚੰਦਰਾ, 31,000 ਤੇ ਕਬਜ਼ਾ ਕਰਨ ਨੂੰ ਫਿਰਦਾ ਜੈਲਦਾਰਾ। ਅੱਜ ਰਵੀ ਕੈਲਰਮ ਨੂੰ ਜੱਫਾ ਲਾ ਗਿਆ ਹੈ। ਗੁਰਨੈਬ ਸਿੰਘ ਜੀ ਹੋਰਾਂ ਦਾ ਉਚੇਚੇ ਤੌਰ ਤੇ ਧੰਨਵਾਦ ਹੈ। ਜੋਨੀ ਕਹਿੰਦਾ ਚਾਚਾ ਗੁਰਨੈਬ ਸਿੰਘ ਜੀ ਪੁੱਜੇ ਹੋਏ ਐ। ਚਾਚਿਆਂ ਨੂੰ ਭਤੀਜੇ ਪਿਆਰੇ ਹੁੰਦੇ ਐ, ਮਾਮਿਆਂ ਨੂੰ ਭਾਣਜੇ ਪਿਆਰੇ ਹੁੰਦੇ ਐ, ਬਾਪ ਨੂੰ ਪੁੱਤਾਂ ਤੇ ਮਾਣ ਹੁੰਦਾ ਹੈ। ਆਹ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਭੀਮ ਸੁਰ ਸਿੰਘ ਵਾਲੇ ਪਿੰਡ ਦਾ ਹੈ। ਇੱਕ ਮਹਾਭਾਰਤ ਦਾ ਭੀਮ ਭੀਮ ਹੋਇਆ ਹੈ, ਜਿਹਦੇ ਮੇਰੇ ਵੀਰੋ ਅਸਮਾਨ ਦੇ ਵਿੱਚ ਛੱਡੇ ਹਾਥੀ ਹਜੇ ਤੱਕ ਵਾਪਸ ਨਹੀਂ ਆਏ। ਇਹ ਕਬੱਡੀ ਵਾਲਿਆਂ ਦਾ ਭੀਮ ਹੈ। ਆਹ ਰੇਡ ਪਾਉਣ ਦੇ ਲਈ ਕੁਲਜੀਤਾ ਆ ਗਿਆ ਹੈ।
ਆਹ ਜਾਦੂ ਯੂਕੇ ਵਾਲਾ ਕਹਿੰਦਾ ਵੀ ਰੁਪਈਆ 500 ਦੇਣਾ ਹੈ ਆਹ ਰੇਡ ਦੇ ਉੱਤੇ ਮੇਰੇ ਵੀਰੋ। ਐਨ ਕਹਿੰਦੇ 500 ਹਰ ਪੁਆਇੰਟ ਦੇ ਉੱਤੇ ਦਿੱਤਾ ਜਾ ਰਿਹਾ ਹੈ ਜਾਦੂ ਯੂਕੇ ਵੱਲੋਂ। ਪਰ ਸਾਹਮਣੇ ਪੈਂਦੀ ਹੋਈ ਕਬੱਡੀ ਹੈ, ਕੁਲਜੀਤਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਇਹ ਆ ਗੋਪੀ ਮਾਣਕੀ ਵਾਲਾ ਸਾਹਮਣੇ ਕਰਦਾ ਹੈ ਕਮਾਲ।
ਕੁਲਜੀਤਾ ਉੱਠ ਗਿਆ ਹੈ।
ਇਹ ਕੁਲਜੀਤਾ ਹੈ, ਇਹਦੀ ਚਰਚਾ ਨਿਊਜ਼ੀਲੈਂਡ 'ਚ ਹੋਈ ਹੈ। ਜਿਹਦਾ ਸੇਵਕ ਬਾਈ ਨੇ ਪਹਿਲਾਂ ਦੱਸਿਆ ਨਾ ਵੀ ਮੁੰਡੇ ਦੀ ਚਰਚਾ ਆਹ ਨਿਊਜ਼ੀਲੈਂਡ ਦੇ ਖੇਡ ਮੈਦਾਨਾਂ 'ਚ ਹੋਈ ਹੈ। ਪਰ ਰੇਡ ਪਾਉਣ ਦੇ ਲਈ ਜਸ਼ਨ ਆ ਗਿਆ। ਆਲਮਗੀਰ ਦੀ ਧਰਤੀ ਹੈ, ਕਬੱਡੀ ਪਾਉਣ ਦੇ ਲਈ ਤਿਆਰ ਹੈ। ਹੁਣ ਚਾਰ ਜੱਫਿਆਂ ਵਿੱਚੋਂ ਕੌਣ ਆ ਬੱਲੇ ਬੱਲੇ ਜਾਵੇਗਾ?
ਸੀਪਾ, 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 ਥਾਂਦੇ ਵਾਲਾ ਸੀਪਾ। ਓਏ ਜਸ਼ਨ ਆਲਮਗੀਰੀ ਹੈ, ਓਏ ਜਸ਼ਨ ਆਲਮਗੀਰੀ ਹੈ। ਓਏ ਥਾਂਦੇ ਵਾਲੀਏ ਸੀਪੇ ਨੇ ਫੜ ਲਿਆ, ਓਏ ਪੁੱਠਾ ਕਰਤਾ, ਓਏ ਚੰਦਰੇ ਨੇ ਜਸ਼ਨ ਗੋਡਣੀਏ ਕਰਤਾ ਹੈ। ਇਹ ਥਾਂਦੇ ਵਾਲੀਆ ਸੀਪਾ ਹੈ। ਘਰਾਚਾਂ ਵਾਲਿਓ, ਮੈਚ ਕਿਵੇਂ ਲੱਗਦਾ?
ਆਹ ਮੈਚ ਦੇ ਸਿਰਾ ਹੋਈ ਜਾਂਦਾ, ਆਹ ਮੈਚ ਦੇ ਸਿਰੇ ਹੀ ਹੋਈ ਜਾਂਦਾ ਮੇਰੇ ਵੀਰੋ। ਆਹ ਰੇਡ ਪਾਉਣ ਲਈ ਕਹਿੰਦੇ ਰਵੀ ਕੈਲਰ ਵਾਲਾ, ਆਹ ਗੋਪੀ ਤੋਂ ਨੰਬਰ ਲੈ ਕੇ ਆਇਆ ਹੈ। ਆਹ ਰਵੀ ਕਹਿੰਦੇ ਕੈਲਰ ਵਾਲਾ ਨੰਬਰ ਲੈ ਕੇ ਭੱਜਦਾ ਹੋਇਆ ਆਪਣੀ ਟੀਮ ਦੇ ਲਈ। ਇਸ ਲਈ ਜਸ਼ਨ ਆ ਗਿਆ। ਇਹ ਬੈਸਟਾਂ ਵਾਲੀਆਂ ਪਾਈਆਂ ਜਾ ਰਹੀਆਂ, ਇਹ ਬੈਸਟਾਂ ਵਾਲੀਆਂ ਆਹ ਪਾਈਆਂ ਜਾ ਰਹੀਆਂ ਮੇਰੇ ਵੀਰੋ।
31, 31,000 ਦਾ ਮਸਲਾ ਹੈ। ਰੌਲਾ ਤੇ ਪਹਿਲਾਂ ਸੀ, ਹੁਣ ਤੇ ਮਸਲਾ ਬਣ ਗਿਆ ਏ। ਉਹ ਕਹਿ ਦੋ ਵੱਡੇ ਬੈਲੀਆਂ ਨੂੰ, ਅੱਜ ਗੱਭਰੂ ਹਿੱਕ ਤਣ ਗਿਆ ਏ। ਰੌਲਾ ਤੇ ਪਹਿਲਾਂ ਸੀ ਘਰਾਚੋਂ ਦੇ ਵਿੱਚ, ਅੱਜ ਤੇ ਮਸਲਾ ਬਣ ਗਿਆ ਏ।
ਆਹ ਹੁਣ ਤੇ ਮਸਲਾ ਬਣ ਗਿਆ ਏ। ਆਹ ਰੌਲਾ ਤੇ ਪਹਿਲਾਂ ਸੀ।
ਓਏ ਸੂਰਿਆ ਗਗਨ, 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 ਗਗਨ। ਆਲਮਗੀਰੀਏ ਜਸ਼ਨ ਨੂੰ ਦੂਜਾ ਜੱਫਾ ਲਾ ਗਿਆ ਹੈ। ਗਗਨ ਸੂਰੇ ਵਾਲੀਆ ਕਮਾਲ ਕਰ ਗਿਆ ਹੈ। ਅੱਜ ਘਰਾਚੋਂ ਦੇ ਵਿੱਚ ਬੱਲੇ ਬੱਲੇ ਹੋ ਰਹੀ ਹੈ। ਅੱਜ ਘਰਾਚੋਂ ਦੇ ਵਿੱਚ ਲਾਲਾ ਲਾਲਾ ਹੋ ਰਹੀ ਹੈ। ਆਹ ਘਰਾਚੋਂ ਦੇ ਵਿੱਚ ਹੱਲਾ ਗੁੱਲਾ ਜਿਹਾ ਹੁੰਦਾ ਹੈ। ਜਿਹੜੀ ਲਾਲਾ ਲਾਲਾ ਹੋਈ ਪਈ ਆ ਸੱਜਣਾ, ਉਹ ਅੱਜ ਕੌਡੀ ਵਾਲਿਆਂ ਨੇ ਕਰਾਈ ਹੋਈ ਹੈ, ਉਹ ਅੱਜ ਕਬੱਡੀ ਵਾਲਿਆਂ ਨੇ।
ਹੋਈ ਹੈ। ਕਬੱਡੀ ਪਾਉਣ ਦੇ ਲਈ ਭੀਮ ਆ ਗਿਆ ਹੈ ਤੇ ਬੋਲ ਸਾਡੇ ਛੋਟੇ ਵੀਰ ਦੇ ਹੈ।
ਆਓ ਸਾਹਮਣੇ ਭੀਮ ਆ ਗਿਆ ਸੁਰ ਸਿੰਘ ਵਾਲਾ ਮੇਰੇ ਵੀਰੋ, ਕਬੱਡੀ ਪਾਉਣ ਦੇ ਲਈ ਤਿਆਰ ਹੈ। ਹੁਣ ਚਾਰ ਜਾਫੀ ਨੇ, ਆਓ ਚਾਰੇ ਜਾਫੀ ਸਿਰੇ ਦੇ ਹੈ, ਪੱਟਾਂ ਦੇ ਤਾੜ ਤਾੜ ਥਾਪੀਆਂ ਮਾਰਦੇ ਆ। ਕੌਣ ਬੱਲੇ ਬੱਲੇ ਕਰਵਾਵੇਗਾ ਅੱਜ? ਗੌਰਵ ਚੀਮਾ ਆਹ ਵੱਡੀ ਟੀਮ ਲੈ ਕੇ ਪੁੱਜਿਆ ਹੈ ਮੇਰੇ ਵੀਰੋ। ਤੇ ਸਾਹਮਣੇ ਨੰਬਰ ਕਹਿੰਦੇ ਭੀਮ ਸੁਰ ਸਿੰਘ ਆ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਕੁਲਜੀਤ ਆ ਗਿਆ, ਆਹ ਘਰਾਚੋਂ ਪਿੰਡ ਵਾਲਾ, ਜਾਦੂ ਯੂਕੇ ਵਾਲਾ ਕਹਿੰਦਾ, ਆਹ ਕਹਿੰਦੇ 500 ਦਿੱਤਾ ਜਾਵੇਗਾ। ਅੱਜ ਜੋਨੀ ਪ੍ਰਧਾਨ ਦਾ ਮੇਲਾ, ਰਵਨੀਤ ਦਾ ਮੇਲਾ ਅੱਜ ਸਿਰੇ ਹੀ ਹੋ ਗਿਆ। ਆਓ ਅੱਜ ਰਵਨੀਤ ਦਾ ਮੇਲਾ, ਜੋਨੀ ਪ੍ਰਧਾਨ ਦਾ ਮੇਲਾ ਸਿਰੇ ਹੀ ਹੋ ਗਿਆ।
ਇੱਕ ਪਾਸੇ ਪ੍ਰਤਾਪ ਕੜਿਆਣੇ ਵਾਲਾ ਕੁਲਜੀਤ ਘਰਾਚੋਂ ਪੁਆਇੰਟ ਦਾ ਵਾਧਾ ਕਰ ਗਿਆ। ਹਰਦੀਪ ਜੋਨੀ ਹੈ, ਰਵਨੀਤ ਘੁਮਾਣ ਹੈ, ਨਾਲ ਸਾਡਾ ਸੁਖਚੈਨ ਘੁਮਾਣ ਹੈ, ਲਵਪ੍ਰੀਤ ਘੁਮਾਣ ਹੈ, ਲਾਡੀ ਘੁਮਾਣ ਹੋਰਾਂ ਦਾ, ਸਾਡੇ ਜਗਦੇਵ ਘੁਮਾਣ ਦਾ, ਕਿੰਦਰੇ ਘੁਮਾਣ ਦਾ, ਸ਼ਮੀਰ ਖਾਨ ਤੇ ਹਰਪ੍ਰੀਤ ਘੁਮਾਣ ਦਾ ਔਰ ਹੈਰੀ ਘੁਮਾਣ ਤੇ ਗੁਰਪ੍ਰੀਤ ਨੰਬਰਦਾਰ, ਗੁਰੀ ਨੰਬਰਦਾਰ ਤੇ ਖੰਨਾ ਕੈਨੇਡਾ, ਮਿੰਟੂ ਘੁਮਾਣ, ਹਰਮੇਲ ਘੁਮਾਣ ਤੇ ਜਗਤਾਰ ਘੁਮਾਣ, ਦਵਿੰਦਰ ਘੁਮਾਣ, ਨਜ਼ੀਰ ਖਾਨ ਤੇ ਗਗਨ ਘਰਾਚੋ ਹੋਰਾਂ ਦਾ ਗਹਿ ਗੱਡਵਾਂ ਯੋਗਦਾਨ ਹੈ। ਇੱਕ ਪਾਸੇ ਵਿੱਕੀ।
ਵਿੱਕੀ ਘਰਾਚੋ ਵਾਲਾ ਜੱਫਾ ਲਾ ਗਿਆ ਹੈ। ਸਾਡੇ ਹਾਈਲੈਂਡ ਸਪਰਿੰਗ ਵਾਲੇ ਪ੍ਰੀ ਵੈਡਿੰਗ ਲੋਕੇਸ਼ਨ ਵਾਲਾ ਵੱਲੋਂ 500 ਆ ਮੁੰਡੇ ਦੀ ਖੇਡ ਦੇ ਉੱਤੇ, ਆ ਮੁੰਡੇ ਦੇ ਕੀ 500 ਆ ਮੇਰੇ ਵੀਰੋ, ਸੋਮੇ ਘਰਾਚੋ ਜੀ ਹੋਣਾਂ ਵੱਲੋਂ। ਪਰ ਸਾਹਮਣੇ ਆਹ ਕਬੱਡੀ ਪੈ ਗਈ ਹੈ, ਰਵੀ ਕੈਲਰਮ ਵਾਲਾ, ਪਰ ਗੋਪੀ ਆ ਮਾਨਕੀ ਵਾਲਾ, ਉਹ ਮਾਨਕੀ ਵਾਲਾ, ਗੋਪੀ, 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 ਗੋਪੀ ਤੇ ਰਵੀ, ਗੋਪੀ ਤੇ ਰਵੀ, ਗੋਪੀ ਤੇ ਰਵੀ, ਗੋਪੀ ਤੇ ਰਵੀ।
ਰਵੀ ਉੱਡ ਗਿਆ ਕੈਲਰਮ ਵਾਲਾ ਰਵੀ। ਉਧਰ ਮਹੰਤ ਬਾਬਾ ਹਰਜਿੰਦਰ ਪ੍ਰਕਾਸ਼ ਸੂਬਾ ਜੀ, ਉਹ ਵੀ ਉਚੇਚੇ ਤੌਰ ਤੇ ਪੁੱਜ ਗਏ। ਸਾਨੂੰ ਮਾਣ ਹੈ, ਮਹਾਂਪੁਰਸ਼ਾਂ ਦੀ ਧਰਤੀ ਹੈ, ਮਹਾਨ ਤਪਸਵੀ ਬਾਬਾ ਫਕੀਰੀਆ ਦਾਸ ਜੀ ਦੀ ਯਾਦ ਦੇ ਵਿੱਚ 56ਵੇਂ ਸਾਲ ਦਾ ਕਬੱਡੀ ਕੱਪ ਚੱਲਦਾ ਹੈ। ਸਾਡਾ ਜਗਦੇਵ ਘੁਮਾਣ ਕਹਿੰਦੇ ਐਮਪੀ ਬੈਠਾ ਹੈ, ਅੱਜ ਦੇ ਮੇਲੇ ਦੇ ਨਾਲ ਸਵੇਰ ਤੋਂ ਜੁੜਿਆ ਹੋਇਆ ਹੈ, ਯਾਰਾਂ ਦਾ ਯਾਰ ਹੈ। ਇੱਕ ਪਾਸੇ ਗਗਨ ਸੂਰੇ ਵਾਲੀ ਹੈ ਔਰ ਦੂਜੇ ਪਾਸੇ ਭੀਮ ਸੁਰ ਸਿੰਘ ਵਾਲੇ ਦੀ ਧਰਤੀ ਦਾ ਹੈ। ਮਾਝੇ ਵਾਲਾ, ਮਾਲਵੇ ਵਾਲੇ ਨੇ ਗੁੱਟ ਤੋਂ ਫੜ ਲਿਆ। ਓਏ ਲਲਕਾਰੇ!
ਆਓ ਲਲਕਾਰੇ ਵੱਜ ਰਹੇ ਆ, ਲਲਕਾਰੇ ਵੱਜ ਰਹੇ ਆ, ਲਲਕਾਰੇ ਵੱਜ ਰਹੇ ਆ ਮੇਰੇ ਵੀਰੋ। ਆਓ ਸਾਹਮਣੇ ਕਹਿੰਦੇ ਨੰਬਰ ਰੇਡਰ ਲੈ ਕੇ ਆ ਗਿਆ ਹੈ। ਅਗਲੀ ਰੇਡ ਫੇਰ ਪਾਉਣ ਦੇ ਲਈ ਵੇਖਣਾ ਵੀ ਇਹ ਆ ਕਹਿੰਦੇ ਮੁੰਡਾ ਰਵੀ ਕੈਲਰ ਵਾਲਾ, ਆਓ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਵਧਿਆ ਹੋਇਆ ਹੈ। ਹੁਣ ਵੇਖਦਾ ਵੀ ਚਾਰ ਸਟਾਪਰ ਸਿਰੇ ਦੇ ਆ ਮੇਰੇ ਵੀਰੋ। ਗੋਪੀ ਮਾਨਕੀ ਵਾਲਾ, ਕੜਿਆਣੇ ਦਾ ਪ੍ਰਤਾਪ ਹੈ, ਗੁਰਿੰਦਰ ਵਰਗੇ, ਪਿੰਦੇ ਵਰਗੇ। ਹੁਣ ਚਾਰ ਜਾਫਿਆਂ ਦੇ ਵਿੱਚੋਂ ਕੌਣ ਇਸ ਲਈ ਕਮਾਲ ਕਰੂ ਮੇਰੇ ਵੀਰੋ। ਆਓ ਸਾਹਮਣੇ ਗੋਪੀ ਮਾਨਕੀ ਵਾਲਾ ਫੇਰ ਟਰਾਈ ਕਰਦਾ ਹੋਇਆ, ਪਰ ਨੰਬਰ ਧਾਵੀ ਦਾ ਹੈ। ਜਸ਼ਨ ਦੀ ਰੇਡ ਤੇ ਬੋਲ ਵੀ ਜਸ਼ਨ ਦੇ ਹੋਣਗੇ।
ਜਸ਼ਨ ਆਲਮਗੀਰੀਆ ਕਬੱਡੀ ਪਾ ਰਿਹਾ ਹੈ। ਵਿੱਕੀ ਦੇ ਪਿਛਲੇ ਜੱਫੇ ਤੇ ਸਾਡੇ ਮਨਦੀਪ ਘੁਮਾਣ ਤੇ ਯਾਦੀ ਘੁਮਾਣ ਵੱਲੋਂ 1000 ਵਿੱਕੀ ਪੰਜਾਬ ਪੁਲਿਸ ਵੱਲੋਂ ਪੁੱਜਦਾ ਹੋ ਗਿਆ ਹੈ ਤੇ ਰਮਨ ਸਹੋਲੀ ਦਾ ਉਚੇਚੇ ਤੌਰ ਤੇ ਧੰਨਵਾਦ ਹੈ। ਬਲਵੰਤ ਪੰਜਾਬ ਪੁਲਿਸ, ਦਲਜੀਤ ਪੰਜਾਬ ਪੁਲਿਸ ਤੇ ਰਮਜ਼ਾਨ ਖਾਨ ਹੋਰੀਂ ਸਾਰੇ ਵੀਰ ਹੈ। ਇੱਕ ਪਾਸੇ ਵਿੱਕੀ ਘਰਾਚੋਂ ਹੈ, ਦੂਜੇ ਪਾਸੇ ਜਸ਼ਨ ਆਲਮਗੀਰੀ ਹੈ। ਨੰਬਰ ਆਲਮਗੀਰ ਦੀ ਟੀਮ ਦੇ ਹਿੱਸੇ ਦੇ ਵਿੱਚ ਆ ਚੜਿਆ ਹੈ। ਉਧਰ ਜੋਗੇ ਕਬੱਡੀ ਖਿਡਾਰੀ ਵੱਲੋਂ ਕੁਲਜੀਤੇ ਦੀ ਆਹ ਕਬੱਡੀ 500 ਰੁਪਏ ਦੀ ਹੈ।
ਹਾਂ, 500 ਦੇ ਮਾਨ ਸਨਮਾਨ ਦੇ ਬਖਸ਼ੇ ਜਾਣਗੇ ਕੁਲਜੀਤੇ ਦੀ ਰੇਡ ਦੇ ਉੱਤੇ। ਕੌਣ ਬੱਲੇ ਬੱਲੇ ਕਰਵਾਵੇਗਾ? ਕਹਿੰਦੇ ਫਾਈਨਲ ਮੈਚ ਘਰਾਚੋਂ ਦੇ ਵੱਡੇ ਕੱਪ ਦਾ, ਦੋ ਵੱਡੀਆਂ ਟੀਮਾਂ ਤੇ ਵੱਡੇ ਵੱਡੇ ਸਟਾਰ ਕਹਿੰਦੇ ਖੇਡ ਕਬੱਡੀ ਦੇ ਅੱਜ ਦੇ ਮੇਲੇ ਦੇ ਉੱਤੇ ਖੇਡ ਰਿਹਾ। ਆਹ ਰੇਡ ਪਾਉਣ ਦੇ ਲਈ ਕਹਿੰਦੇ ਸਿਕੰਦਰ ਭਲਵਾਨ ਦਾ ਪੋਤਰਾ ਫੇਰ ਪ੍ਰੋਫੈਸਰ ਸਾਹਿਬ ਤਿਆਰ।
ਕਿਆ ਬਾਤ ਹੈ, ਸਿਕੰਦਰ ਪਹਿਲਵਾਨ ਦਾ ਪੋਤਰਾ। ਉਧਰ ਜਸ਼ਨ ਦੇ ਬੋਲ ਹੈ, ਇਧਰ ਜਸ਼ਨ ਕਬੱਡੀ ਪਾ ਰਿਹਾ ਹੈ। ਪਹਿਲਾਂ ਜੈਲਦਾਰ ਨੇ ਵੱਡੀ ਜ਼ਿੰਮੇਵਾਰੀ ਨਿਭਾਈ ਹੈ। ਅਮਰੀਕ ਘੁਮਾਣੇ ਹੋਰਾਂ ਦਾ, ਸਾਰੇ ਵੀਰਾਂ ਦਾ ਉਚੇਚੇ ਤੌਰ ਤੇ ਧੰਨਵਾਦ ਹੈ। ਓਏ ਕਬੱਡੀ ਪੈ ਗਈ, ਪਰ ਸੱਤਾ ਝਨੇੜੀ ਕਹਿੰਦਾ ਡਬਲ ਟੱਚ ਦੇ ਫੈਸਲੇ ਹੈ। ਪਿਛਲੇ ਸਾਲ ਸੱਤਿਆ ਹੈ, ਵੱਡੀਆਂ ਮੁਬਾਰਕਾਂ ਸਾਡੇ ਭਰਾ ਦੇ ਪਰਿਵਾਰ ਦੇ ਹਿੱਸੇ ਦੇ ਵਿੱਚ ਆਈਆਂ ਹੈ। ਵੱਡੀ ਗੱਡੀ ਵੱਡੇ ਭਰਾ ਨੂੰ ਇਸੇ ਖੇਡ ਮੈਦਾਨ ਦੇ ਵਿੱਚ ਮਾਣ ਸਨਮਾਨ ਦੇ ਵਿੱਚ ਮਿਲੀ ਹੈ। ਪ੍ਰਤਾਪ ਕੜਿਆਣਾ ਹੈ, ਨਾਲ ਗੁਰਵਿੰਦਰ ਹੈ, ਨਾਲ ਜਤਿੰਦਰ ਹੈ ਤੇ ਗੁਰਪ੍ਰੀਤ ਗੋਪੀ ਮਾਨਕੀ ਵਾਲਾ ਹੈ। ਆਹ ਕੈਲਰਮ ਵਾਲਾ ਰਵੀ ਇਸ ਸਮੇਂ ਨੰਬਰ ਦਾ ਵਾਧਾ ਕਰ ਗਿਆ ਹੈ।
ਆਹ ਨੰਬਰ ਦਾ ਵਾਧਾ ਕਰ ਗਿਆ। ਸਾਡੇ ਕਹਿੰਦੇ ਜੋਨੀ ਪ੍ਰਧਾਨ ਹੋਣੀਆਂ ਦਾ, ਸੁਖਚੈਨ ਘੁਮਾਣ ਹੋਣੀਆਂ, ਰਵਨੀਤ ਖਜ਼ਾਨਚੀ ਹੋਣੀਆਂ ਦਾ, ਦੇਵ ਘੁਮਾਣ ਹੋਣੀਂ ਵੀਰ ਨੇ ਸਾਡੇ, ਤੇ ਕਹਿੰਦੇ ਬਾਬਾ ਹਰਜਿੰਦਰ ਪ੍ਰਕਾਸ਼ ਜੀ ਸੋਭਾ, ਉਹਨਾਂ ਦਾ ਪੁੱਤਰ ਕਹਿੰਦੇ ਸਾਡੀ ਜ਼ਿੰਦਗੀ ਦਾ ਪਰਮ ਪਿਆਰਾ ਮਿੱਤਰ ਮਨਜਿੰਦਰ ਬੈਂਸ ਵੀ ਕਹਿੰਦੇ ਉੱਚੇ ਜਿਹੇ ਤੌਰ ਤੇ ਕਹਿੰਦੇ ਰਵਨੀਤ ਹੋਣੀਆਂ ਦੇ ਮੈਚ ਦਾ ਆਨੰਦ ਮਾਣ ਰਿਹਾ। ਆਓ ਕਹਿੰਦੇ ਮਨਜਿੰਦਰ ਬੈਂਸ ਦਾ, ਪਰ ਉਧਰ ਸੂਰੇ ਵਾਲੀਆ, ਸੂਰੇ ਵਾਲੀਆ
ਗਲ ਬੱਕਰੀ ਪਾ ਕੇ ਬੈਠ ਗਿਆ। ਇੱਕ ਪਾਸੇ ਸੁਰ ਸਿੰਘ ਵਾਲੇ ਦਾ ਭੀਮ ਹੈ। ਸੂਰੇ ਵਾਲੀਏ ਗਗਨ ਨੇ ਘਰਾਚੋਂ ਦੇ ਮੇਲੇ ਤੇ ਟੌਪ ਦਾ ਜੱਫਾ ਲਾ ਦਿੱਤਾ ਹੈ। ਮਾੜੇ ਬੰਦੇ ਨੂੰ ਮਿਲਿਆ ਤੇਰਾ ਪਿਆਰ ਵਜ਼ੀਫੇ ਵਰਗਾ, ਲੋਕੀ ਕਹਿਣਗੇ ਗੱਭਰੂ ਪੱਟ ਤਾ ਬੁਰਜ ਖਲੀਫੇ ਵਰਗਾ। ਟਾਵਰ ਜਿੱਡਾ ਮੁੰਡਾ ਹੈ, ਕੋਠੇ ਜਿੱਡਾ ਗੱਭਰੂ ਹੈ। ਹਰਿਆਣੇ ਦੇ ਕੈਲਰਮ ਪਿੰਡ ਦਾ ਰਵੀ ਕਬੱਡੀ ਪਾ ਰਿਹਾ ਹੈ। ਗੋਪੀ ਮਾਨਕੀ ਵਾਲਿਆ, ਤੇਰੇ ਨਾਲ ਛੇੜਖਾਨੀਆਂ ਕਰਦਾ ਫਿਰਦਾ ਹੈ। ਆਹ ਨੰਬਰ ਕਹਿੰਦੇ ਇਸ ਸਮੇਂ ਰਵੀ ਕੈਲਰਮ ਵਾਲਾ ਜੋੜ ਗਿਆ ਹੈ। ਅਗਲੀ ਕਬੱਡੀ ਜਸ਼ਨ ਦੀ ਤੇ ਬੋਲ ਸਾਡੇ ਜਸ਼ਨ ਦੇ।
ਆਓ ਕਹਿੰਦੇ ਫਿਰ ਜਸ਼ਨ ਅਗਲੀ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਪੈਂਦੀ ਰੇਡ ਖੇਡ ਕਬੱਡੀ ਦੇ ਗਰਾਊਂਡ ਦੇ ਵਿੱਚ ਹਾਈਲੈਂਡ ਸਪਰਿੰਗ ਵਾਲੇ ਵੱਡੇ ਮਾਨ ਸਤਿਕਾਰ ਨੇ ਕਹਿੰਦੇ ਅੱਜ ਦੇ ਮੇਲੇ ਤੇ। ਆਓ ਕਰਨੇ ਦਾ ਵਿੱਕੀ ਦਾ ਜੱਫਾ, ਵੱਡੇ ਮਾਨ ਸਨਮਾਨ ਪਟਿਆਲੇ ਵਾਲੇ ਵੀਰ ਨੇ ਸਾਡੇ ਉੱਚੇ ਜਿਹੇ ਤੌਰ ਤੇ। ਔਰ ਰੇਡ ਪੈਂਦੀ ਹੈ ਇਧਰ ਰਵਨੀਤ ਖਜ਼ਾਨਚੀ ਹੁਣੀਂ ਦੇ, ਮਨਜਿੰਦਰ ਬੈਂਸ ਹੁਣੀਂ ਦੇ ਤੇ ਜੋਨੀ ਪ੍ਰਧਾਨ ਹੁਣੀਆਂ ਦਾ ਉੱਚੇ ਜਿਹੇ ਤੌਰ ਤੇ ਧੰਨਵਾਦ ਹੈ, ਵੱਡੇ ਪਿਆਰ ਸਤਿਕਾਰ ਇਹਨਾਂ ਬੋਲਾਂ ਦੇ ਲਈ। ਅਗਲੀ ਰੇਡ ਫਿਰ ਮੁੰਡਾ ਜਾਦੂ ਯੂਕੇ ਵਾਲਾ ਕਹਿੰਦਾ ਕੁਲਜੀਤੇ ਦੀ ਹਰ ਇੱਕ ਰੇਡ ਪ੍ਰੋਫੈਸਰ ਸਾਹਿਬ 500 ਦੀ, ਪਰ ਉਧਰ ਥੋੜ੍ਹੀ ਸੱਟ ਨੌਜਵਾਨ ਨੇ ਮਹਿਸੂਸ ਬਾਬਾ
ਗਗਨ ਸੂਰੇ ਵਾਲੀ ਹੈ। ਗਗਨ ਠੀਕ ਹੈ?
ਮੂਵ ਸਪਰੇ ਤੇ ਪਾਣੀ ਗਰਾਊਂਡ ਦੇ ਵਿੱਚ ਰੱਖਿਓ ਜੀ। ਸਹੀ ਹੈ ਗਗਨ, ਇੱਕ ਵਾਰੀ ਤਾੜੀਆਂ ਮਾਰ ਦਿਓ, ਹੌਸਲਾ ਦੇ ਦਿਓ ਮੁੰਡੇ ਨੂੰ। ਇਹੋ ਜਿਹੇ ਮੌਸਮ ਦੇ ਵਿੱਚ ਨੰਗੇ ਪਿੰਡੇ ਮੇਰੇ ਵੀਰੋ ਤੁਹਾਡਾ ਮਨੋਰੰਜਨ ਕਰਨਾ ਬਹੁਤ ਵੱਡੀ ਗੱਲ ਹੈ। ਹੁਣ ਤੇ ਥੋੜਾ ਮੌਸਮ ਸਹੀ ਹੋ ਗਿਆ ਹੈ। ਜਨਵਰੀ ਫਰਵਰੀ ਮਹੀਨੇ ਦੇ ਵਿੱਚ ਆਪਾਂ ਚਾਰ ਚਾਰ ਕੋਟੀਆਂ ਪਾ ਕੇ, ਤਿੰਨ ਤਿੰਨ ਕੋਟੀਆਂ ਪਾ ਕੇ ਗਰਾਊਂਡ ਦੇ ਦੁਆਲੇ ਖੜਦੇ ਰਹੇ ਹਾਂ। ਮੈਂ ਬੇਨਤੀ ਕਰਦਾ, ਮੂਵ ਸਪਰੇ ਗਰਾਊਂਡ ਦੇ ਵਿੱਚ ਪੁੱਜਦੀ ਕਰ ਦਿਓ ਜੀ।
ਮੂਵ ਸਪਰੇ ਪੁੱਜਦੀ ਕੀਤੀ ਜਾਵੇ ਜੀ। ਕੁਲਜੀਤੇ ਦੀ ਰੇਡ ਯਾਦੂ ਜੁੱਕੇ ਵੱਲੋਂ 500 ਰੁਪਏ ਹਰ ਇੱਕ ਰੇਡ ਦੇ ਉੱਤੇ ਦਿੱਤਾ ਜਾ ਰਿਹਾ ਹੈਗਾ। ਜੋਨੀ ਪ੍ਰਧਾਨ ਨੇ ਕਹਿੰਦੇ ਵੱਡੇ ਪਿਆਰ ਸਤਿਕਾਰ ਪੁੱਜਦੇ ਕਰਿਆ, ਉਚੇਚੇ ਤੌਰ ਤੇ ਧੰਨਵਾਦ ਹੈ। ਪੈਂਦੀ ਰੇਡ ਕੁਲਜੀਤੇ ਦੇ।
ਓਏ ਗੋਪੀ ਮਾਣਕੀ ਪਿੱਛੇ ਹੀ ਪੈ ਗਿਆ। ਓਏ ਗੋਪੀ ਮਾਣਕੀ ਕੁਲਜੀਤੇ ਘਰਾਚੋਂ ਦੇ ਪਿੱਛੇ ਹੀ ਪੈ ਗਿਆ। ਰੁਕੀਂ ਵੇ ਰੁਕੀਂ ਵੇ ਰਾਹੀਆ ਜਾਣ ਵਾਲਿਆ, ਸੁਣ ਜਾਵੀਂ ਗੱਲ ਬਹੁਤ ਆਵੇ ਕਾਹਲਿਆ। ਦੱਸ ਕੀ ਆ ਤੇਰਾ ਨਾਂ, ਤੇਰਾ ਕਿਹੜਾ ਏ ਗਰਾਂ? ਪਹਿਲੀ ਤੱਕਣੀ ਦੇ ਵਿੱਚ ਮਨ ਮੋਹਣਿਆ, ਤੇਰੇ ਮਹਿੰਦੀ ਰੰਗੇ ਪੱਗ ਦਿਆਂ ਪੇਚਾਂ ਉੱਤੇ ਮਰ ਗਈ ਮੈਂ ਪੱਟ ਹੋਣਿਆ। ਵਿੱਕੀ ਘਰਾਚੋਂ ਐ, ਸੀਪਾ ਥਾਂਦੇ ਵਾਲੀ ਐ, ਨਾਲ ਕਹਿੰਦੇ ਦੂਜੇ ਪਾਸੇ ਕਰਨ ਘਰਾਚੋਂ ਐ। ਗੁਰਵਿੰਦਰ ਵਰਗੇ ਚਾਰ ਜਾਫੀ ਤਿਆਰ ਬਰ ਤਿਆਰ ਐ। ਜਸ਼ਨ ਆਲਮਗੀਰੀਆ ਕਬੱਡੀ ਪਾ ਰਿਹਾ ਐ। ਘਰਾਚੋਂ ਪਿੰਡ ਦਾ ਮੇਲਾ ਚੱਲਦਾ ਐ। ਓ ਦੂਜੇ ਪਾਸੇ
ਆਹ ਵਿੱਕੀ ਘਰਾਚੋਂ ਵਾਲਾ ਕੋਸ਼ਿਸ਼ ਕਰਦਾ ਸਿੰਘ ਸਰਦਾਰ, ਪਰ ਜਸ਼ਨ ਕਹਿੰਦੇ ਬੱਲੇ ਬੱਲੇ ਕਰਵਾਉਂਦਾ ਹੋਇਆ। ਅਗਲੀ ਰੇਡ ਕਹਿੰਦੇ ਕੈਲਰਮ ਪਿੰਡ ਆ, ਮੁੰਡੇ ਦਾ ਰਵੀ ਨਾਮ ਆ, ਡੇਰੇ ਦੇ ਰਵੀ ਦੀ ਚਰਚਾ ਵੀ ਜੱਗ ਜਹਾਨ ਹੁੰਦੀ ਆ। ਆਹ ਪੈਂਦੀ ਰੇਡ ਹੈ ਕਹਿੰਦੇ ਸਵੈਂਪਟਨ ਦੇ ਵਿੱਚ ਕਹਿੰਦੇ ਪਹਿਲਾ ਮੇਲਾ, ਸਵੈਂਪਟਨ ਦੀ ਧਰਤੀ ਹੈ, ਪਹਿਲਾ ਮੇਲਾ ਕਹਿੰਦੇ 6 ਅਪ੍ਰੈਲ ਨੂੰ ਖੇਡਿਆ ਜਾਣਾ। ਚਰਚਾ ਆਸਟ੍ਰੇਲੀਆ ਦੇ ਵਿੱਚ ਹੋਵੇਗੀ। ਆਹ ਪੈਂਦੀ ਰੇਡ ਤੇ ਕੜਿਆਣੇ ਦਾ ਪ੍ਰਤਾਪ।
ਪ੍ਰਤਾਪ ਕੜਿਆਣੇ ਵਾਲਾ, ਪ੍ਰਤਾਪ ਲੁਧਿਆਣੇ ਵਾਲਾ, ਪ੍ਰਤਾਪ ਕੜਿਆਣੇ ਵਾਲਾ, ਪਰ ਕੈਲਰਮ ਵਾਲੇ ਰਵੀ ਨੇ ਪੁਆਇੰਟ ਦਾ ਵਾਧਾ ਕਰ ਦਿੱਤਾ ਹੈ। ਭੀਮ ਦਾ ਸੁਰ ਸਿੰਘ ਵਾਲਾ ਪਿੰਡ ਹੈ, ਵਿਸ਼ਵ ਪ੍ਰਸਿੱਧ ਚੈਂਪੀਅਨ ਪਹਿਲਵਾਨ ਕਰਤਾਰ ਸਿੰਘ ਦਾ ਪੇਂਡੂ ਹੈ। ਇਹ ਅੰਬੇ ਸੁਰ ਸਿੰਘ ਵਾਲੇ ਦਾ ਪੇਂਡੂ ਹੈ। ਇਹ ਤਰਨਤਾਰਨ ਜ਼ਿਲ੍ਹੇ ਤੋਂ ਚੱਲ ਕੇ ਆਇਆ ਹੈ। ਮਾਝੇ ਦਾ ਮਝੈਲ ਕਹਿੰਦੇ ਮਾਲਵੇ ਦੇ ਘਰਾਚੋਂ ਦੇ ਵਿੱਚ ਕਬੱਡੀ ਪਾ ਰਿਹਾ ਹੈ। ਓਏ ਟੱਕਰ ਕਰਨ ਘਰਾਚੋਂ ਨਾਲ ਪਈ ਹੋਈ ਹੈ, ਪਰ ਨੰਬਰ ਇਸ ਸਮੇਂ ਆਲਮਗੀਰ ਦੀ ਟੀਮ ਦੇ ਹਿੱਸੇ ਦੇ ਵਿੱਚ ਆ ਜੁੜਿਆ ਹੈ। ਪੁਆਇੰਟ ਕਹਿੰਦੇ ਧਾਵੀ ਦੇ ਲਈ ਜੁੜ ਗਿਆ ਹੈ। ਚੈਂਪੀਅਨ ਟੀਮ ਨੂੰ 81,111 ਦਿੱਤਾ ਜਾਣਾ ਹੈ ਤੇ ਰਨਰ ਅਪ ਨੂੰ 61,111 ਹੈ ਤੇ ਬੈਸਟਾਂ ਦੇ ਲਈ 31-31 ਹਜ਼ਾਰ ਆ।
31-31 ਹਜ਼ਾਰ ਆ ਕਹਿੰਦੇ। ਆਹ ਮੁੰਡਾ ਕਹਿੰਦੇ ਅੱਜ 31,000 ਜਿੱਤਣ ਨੂੰ ਫਿਰਦਾ ਹੈ। ਬਾਬਾ ਹਰਜਿੰਦਰ ਪ੍ਰਕਾਸ਼ ਜੀ ਸੂਬਾ ਖੜੇ ਆ, ਮਨਜਿੰਦਰ ਬੈਂਸ ਖੜਾ ਸਾਡਾ ਵੀਰ, ਉਚੇਚੇ ਤੌਰ ਤੇ ਧੰਨਵਾਦ ਆ। ਮਾਣਕੀ ਪਿੰਡ ਹੈ, ਆਹ ਕਹਿੰਦੇ ਸਮਰਾਲੇ ਦੀ ਧਰਤੀ ਹੈ, ਪਰ ਪੁਆਇੰਟ ਕਹਿੰਦੇ ਧਾਵੀ ਦਾ। ਮੈਚ ਸਮਾਪਤ ਅੱਜ ਦੇ ਟੂਰਨਾਮੈਂਟ ਦਾ। ਸਾਰੇ ਜਾਂਦੇ ਜਾਂਦੇ ਕਹਿ ਦਿਓ, ਸਤ ਸਾਹਿਬ, ਸਤ ਸਾਹਿਬ, ਸਤ ਸਾਹਿਬ, ਸਤ ਸਾਹਿਬ, ਸਤ ਸਾਹਿਬ। ਬਸ। ਪਹਿਲੇ ਇੱਕ ਵਾਰੀ ਤੇ ਕਲੀਅਰ ਬੋਲਣੇ ਆ। ਚੱਕ।
ਬੈਸਟ ਰੇਡਰ ਜਿਹੜੇ 10 ਕਬੱਡੀਆਂ 9 ਨੰਬਰ ਕੁਲਜੀਤਾ ਤੇ ਰਵੀ ਕਹਿੰਦੇ ਸਾਂਝੇ ਨੇ, ਦੋਨੋਂ ਕਹਿੰਦੇ ਟੀਮ ਸਹਿਮਤੀ ਨਾਲ। ਬੈਸਟ ਸਟਾਪਰ ਅੱਜ ਦੇ ਟੂਰਨਾਮੈਂਟ ਦਾ, 7 ਟੱਚ 2 ਜਫੇ, ਗਗਨ ਸੂਰੇਵਾਲ।